ਇਹ ਵਰਿੰਦਰ ਜੀ, ਜਿਹੜਾ ਇਹ ਪ੍ਰੋਗਰਾਮ ਅੱਜ ਘਰਾਚੋਂ ਹੋਇਆ ਜੀ, ਕੈਂਪ ਦੇ ਵਿੱਚ ਖੰਨਾ ਸਾਹਿਬ ਆਏ ਸੀਗੇ, ਕੀ ਕਹਿਣਾ ਜੀ?
ਜੀ ਜੀ ਤੁਸੀਂ ਦੇਖੋ, ਮੇਰੇ ਮਾਤਾ ਸਵਰਗਵਾਸੀ ਮਾਤਾ ਚਰਨਜੀਤ ਕੌਰ ਜੀ ਦੀ ਪਹਿਲੀ ਬਰਸੀ ਦੇ ਮੌਕੇ ਅੱਜ ਮੇਰੇ ਘਰਾਚੋਂ ਨਗਰ ਦੇ ਵਿੱਚ ਅਸੀਂ ਉਹਨਾਂ ਦੀ ਪਹਿਲੀ ਬਰਸੀ ਦੇ ਮੌਕੇ ਕੈਂਪ ਲਗਾਇਆ, ਜਿਹਦੇ ਵਿੱਚ ਕਿ ਲੈਂਜ ਫ੍ਰੀ ਪਾ ਰਹੇ ਹਾਂ ਅਸੀਂ ਤੇ ਬਲੱਡ ਕੈਂਪ ਦਾ ਹੈਗਾ, ਹੱਡੀਆਂ ਦਾ ਤੇ ਸਕਿਨ ਦਾ ਤੇ ਹਰ ਤਰ੍ਹਾਂ ਦੀ ਫ੍ਰੀ ਮੈਡੀਸਨ ਆ, ਹਰ ਤਰ੍ਹਾਂ ਦਾ ਚੈੱਕਅਪ ਫ੍ਰੀ ਹੈ। ਤੇ ਸ਼੍ਰੀ ਅਰਵਿੰਦ ਖੰਨਾ ਜੀ ਸਾਡੇ ਸਤਿਕਾਰਯੋਗ ਸੋਨੇ ਦੀ ਸ਼ਾਨ ਨੇ, ਅੱਜ ਉਹਨਾਂ- ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਲਗਾ ਕੇ ਗਏ ਹੈਗੇ। ਤੇ ਇਸ ਤੋਂ ਪਹਿਲਾਂ ਵੀ ਮੇਰੀ ਮਾਤਾ ਸਵਰਗਵਾਸੀ ਮਾਤਾ ਚਰਨਜੀਤ ਕੌਰ ਜੀ ਦੀ ਯਾਦ ਦੇ ਵਿੱਚ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਇਸ ਤੋਂ ਪਹਿਲਾਂ ਪੰਦਰਾਂ ਕੈਂਪ ਅਸੀਂ ਇਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਜੋ ਲਗਾ ਚੁੱਕੇ ਹਾਂ।
ਅੱਛਾ ਜੀ, ਇਹ ਕਿੱਥੋਂ ਟੀਮ ਆਈ ਸੀ ਡਾਕਟਰਾਂ ਦੀ?
ਇਹ ਨੀਲਕੰਠ ਹਸਪੀਟਲ ਸੁਨਾਮ ਤੋਂ ਵੀ ਜੋ ਆਪਣੇ ਡਾਕਟਰਾਂ ਦੀ ਟੀਮ ਹੈ।
ਕਿੰਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਹੁਣ ਤੱਕ?
ਦੇਖੋ, ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਪੇਸ਼ੈਂਟ ਨੇ ਜੋ ਅੱਜ ਇੱਥੇ ਦੇਖਣ ਨੂੰ ਮਿਲ ਰਹੇ ਹੈਗੇ ਤੇ ਮੈਨੂੰ ਲੱਗਦਾ ਤਕਰੀਬਨ ਤਕਰੀਬਨ ਦੋ ਸੌ ਤੋਂ ਪਲੱਸ ਤਾਂ ਮੈਨੂੰ ਲੱਗਦਾ ਵੀ ਜਿਹੜਾ ਅੱਖਾਂ ਦੇ ਕੈਂਪ ਦੇ ਵਿੱਚ ਇਸ ਟਾਈਮ ਪੇਸ਼ੈਂਟ ਪਹੁੰਚ ਚੁੱਕਿਆ, ਜਿਵੇਂ ਹੱਡੀਆਂ ਦਾ ਅਲੱਗ ਤੋਂ, ਸਕਿਨ ਦਾ ਅਲੱਗ ਤੋਂ, ਬਲੱਡ ਕੈਂਪ ਤਕਰੀਬਨ ਸੌ ਦੇ ਆਸ-ਪਾਸ ਜੋ ਲੋਕ ਨੇ ਉਹ ਬਲੱਡ ਦਾਨ ਕਰ ਚੁੱਕੇ ਆ।
ਇਹ ਡਾਕਟਰ ਵੱਖਰੀ ਵੱਖਰੀ ਜਗ੍ਹਾ ਤੋਂ ਆਏ ਸੀ?
ਸਾਰੀ ਵੱਖੋ ਵੱਖਰੀ ਜਗ੍ਹਾ ਤੋਂ ਡਾਕਟਰਾਂ ਦੀਆਂ ਟੀਮਾਂ ਜੋ ਅੱਜ ਇੱਥੇ ਪਹੁੰਚੀਆਂ।
ਟੀਮਾਂ ਸਮੇਤ ਆਏ ਸੀਗੇ?
ਜੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ।
ਜੀ ਸਰ ਜੀ, ਇਹ ਜਿਹੜਾ ਪ੍ਰੋਗਰਾਮ ਅੱਜ ਘਰਾਚੋਂ ਹੋਇਆ ਜੀ, ਕੈਂਪ ਲੱਗਿਆ ਜੀ ਤੇ ਖੰਨਾ ਸਾਹਿਬ ਆਏ ਸੀ, ਕੀ ਕਹਿਣਾ ਜੀ?
ਬਹੁਤ ਚੰਗਾ ਉਪਰਾਲਾ ਹੁੰਦਾ ਹਮੇਸ਼ਾ ਜਦੋਂ ਅਸੀਂ ਸਮਾਜ ਦੇ ਕੋਈ ਚੰਗੇ ਕਰਮ ਕਰਦੇ ਆ। ਇਹਨਾਂ ਨੇ ਆਪਣੀ ਮਾਤਾ ਚਰਨਜੀਤ ਕੌਰ ਘੁਮਾਣ ਜੀ ਦੀ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਪਹਿਲੀ ਬਰਸੀ ਮੌਕੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਜਿਹੜਾ ਲਾਇਆ, ਉਹਦੇ ਲਈ ਸਾਡੇ ਇਹ ਨੌਜਵਾਨ ਜਿਹੜੇ ਨੇ ਸਾਰੇ, ਪਰਵਿੰਦਰ ਹੋਰੀ, ਸਾਰੇ ਵਧਾਈ ਦੇ ਪਾਤਰ ਨੇ। ਤੇ ਇਹ ਜਿਹਾ ਜਿਹੜਾ ਨੇਕ ਕਾਰਜ ਹੈ ਹਮੇਸ਼ਾ ਸਫਲਾ ਹੁੰਦਾ ਤੇ ਸਮਾਜ ਨੂੰ ਚੰਗੀ ਸੇਧ ਦਿੰਦਾ।
ਨੰਬਰ ਕਾਲ ਲੈ ਕੇ ਗਏ ਸੀ। ਆਈਡੀ ਨੰਬਰ ਕਿੰਨਾ ਸੀ? ਆਈਡੀ ਅੱਠ ਸੌ ਸਤਾਰਾਂ ਨੰਬਰ ਚੱਲ ਰਿਹਾ ਸੀ, ਪਤਾ ਕੀ ਗੱਲ।
ਬਹੁਤ ਬਹੁਤ ਮਿਹਰਬਾਨੀ ਜੀ। ਮਾਨਯੋਗ ਅਰਵਿੰਦ ਖੰਨਾ ਜੀ ਨੇ ਬਹੁਤ ਕੀਮਤੀ ਰੁਝੇਵਿਆਂ ਦੇ ਕਾਰਨ ਅਗਲੇ
ਔਰ ਪਰਮਿੰਦਰ ਤੇ ਉਹਦੇ ਪਰਿਵਾਰ ਨੂੰ ਇਹ ਜੋ ਉਪਰਾਲਾ ਇਹਨਾਂ ਨੇ ਚੱਕਿਆ, ਇਹਨੂੰ।